ਤੂੰ ਕਹੇ ਮੈਨੂੰ ਤਾਂ ਛੱਡਦਾ ਬੱਚਾ, ਮੈਂ ਬੱਚਾ ਥੱਲੇ ਕਰ ਦੂੰ ਬੋਲ।
ਯਾਰ ਇਹ ਕੁਛ ਕਹੀ ਜਾਵੇ, ਜੇ ਤਾਂ ਤੇਰੀ ਇਰਾਦਾ ਇਹਦੇ ਚੋਂ ਆਹ ਖਾਮ ਬੱਚਾ ਛੱਡ ਦੇ।
ਪਚਾਨਵੇਂ ਦਾ ਨਹੀਂ, ਆਪਦੀ ਖਰੀਦ ਤੇਰੀ ਨਾਲ ਹੈ, ਤੂੰ ਨਹੀਂ ਲੈ ਕੇ ਤੇ ਤੇਰੇ ਮਗਰ ਨਹੀਂ ਆਤੀ ਤਾਊ ਲੈ ਕੇ ਵੀ ਤੂੰ ਜਾਣੀ ਹੈ।
ਹਾਂ, ਤੇਰੀ ਮਰਜ਼ੀ ਹੈ। ਇਧਰ ਜੀਤ ਉਹ ਜੀਤੇ ਜਿਹੜੀ ਗੱਲ
ਨਹੀਂ ਆਪਦੀ ਨਹੀਂ ਮਾਰ ਆਉਂਦੇ ਦੋ ਰੁਪਏ, ਦੋ ਰੁਪਏ ਆਉਂਦੇ ਨਹੀਂ ਯਾਰ, ਆਉਂਦੇ ਨਹੀਂ ਦੋ ਰੁਪਏ ਆਉਂਦੇ ਹੁੰਦੇ ਦੇ ਦਿੰਦਾ ਮਹਾਰੇ ਦੀ ਸਹੁੰ।
ਜੀਤੇ ਤੂੰ ਵੀ ਛੱਡ ਦੇ ਯਾਰ।
ਮੈਂ ਕਦੇ ਮੰਗਿਆ ਭੱਜਦੇ ਤੁਸੀਂ ਬਈ ਯਾਰ, ਕਸਮ ਲੱਗੇ ਯਾਰ, ਕਹੇ ਜੀ ਮੈਂ ਪਈ ਯਾਰ ਮੁੱਲ ਕੀ ਉਹਨੇ ਦੇ ਕੇ ਯਾਰ।
ਕਿਉਂ ਜੀ ਉਹਦੇ ਜੀਤ ਵਾਲੀ
ਪਚਾਨਵੇਂ ਕਹਿਤਾ ਲੈ, ਪਚਾਨਵੇਂ ਕਹਿਤਾ। ਹਾਂ
ਕਹਿੰਦਾ ਬੱਚਾ ਛੱਡ, ਬੱਚਾ ਛੱਡ ਤਾਂ ਕਹਿੰਦਾ ਪੈਂਤੀ ਦੀ ਮੈਂ ਵੇਚਦੀ, ਫਿਰ ਫਿਰ ਕੀ ਫਾਇਦਾ ਪੈਂਤੀ? ਫਿਰ ਇਹਨਾਂ ਨੂੰ ਬੱਚਾ ਛੱਡਣ ਦਾ ਮੈਂ ਤਾਂ ਮੈਂ
ਪੈਂਤੀ ਤੇ ਕਹੀ ਜਾਂਦੇ ਆ, ਧੱਕੇ ਨਾਲ ਕਹੀ ਜਾਂਦੇ ਸੀ ਇਹ ਬਾਈ ਇਹਦਾ ਹੋ ਗਈ ਨਾ ਇਹਨੇ ਪੁੱਛਿਆ
ਹਾਂ ਮੈਂ ਚਾਲੀ ਵਾਲਿਆਂ ਨੂੰ ਪਚਵੰਜਾ ਦੀ ਕਿਹਾ ਸੀ, ਇਹਨਾਂ ਨੂੰ ਮੈਂ ਡੂਢ ਕਹਿ ਤਾ।
ਦੇਖ ਲੈ ਤੇਰੀ ਮਰਜ਼ੀ ਆ ਭਰਾਵਾ।
ਨਹੀਂ ਚੱਲ ਕੋਈ ਕੋਈ ਗੱਲ ਨਹੀਂ, ਆਪਣੀ ਮਿਹਨਤ ਧਾਰਾ ਮਾਰ ਲਿਓ, ਕੋਈ ਚੱਕਰ ਨਹੀਂਗਾ।
ਲੈ ਤੈਨੂੰ
ਨਹੀਂ ਕੋਈ ਫਾਇਦਾ ਨਹੀਂਗਾ, ਇਹ ਕੰਮ ਹੀ ਬੇਸਵਾਦਾ ਕਰਤਾ ਯਾਰ।
ਨਾ ਨਾ ਬੇਸਵਾਦਾ ਤਾਂ ਕੋਈ ਨਹੀਂ, ਨਹੀਂ ਜੇ ਤੇਰਾ ਮਨ ਹੀ ਨਾ ਕੁਝ ਹੋਏ ਫਿਰ।
ਤੂੰ ਵੀ ਮੰਨ ਲੈ ਯਾਰ,
ਮਨ ਬਾਈ ਮੈਂ ਤਾਂ ਵੇਖ ਯਾਰ, ਭੈਣ ਚੋਦੀ ਡੂਢ ਲੱਖ ਦੀ ਮੈਂ
ਲੈ ਹੋਰ ਵਧਾ ਦੇਣਾ ਦੋ ਹਜ਼ਾਰ ਤੈਨੂੰ ਐਂ ਲੱਗਦਾ ਫੇਰ ਯਾਰ ਕੀ ਹੈ।
ਉਹ ਲੈ ਫੇਰ ਬਾਈ ਕੀ ਫਾਇਦਾ ਯਾਰ। ਬਾਈ ਚਾਲੀ ਤੋਂ ਆ ਕਿੰਨੇ ਬੰਦੇ ਖੜੇ, ਚਾਲੀ ਤੋਂ ਇੱਥੇ ਲਾਉਂਦੇ ਗਏ ਬੰਦੇ। ਮੈਂ ਦਾ ਤੂੰ ਮੈਂ ਕਿਹਾ ਰੱਬ ਲਾ ਦੀ ਬੰਦਾ ਸਿਆਣਾ, ਮੈਂ ਤੂੰ ਮੈਂ ਬੱਚਾ ਬੋਲਿਆ ਨਹੀਂ ਮੈਂ।
ਹੁਣ ਮੇਰੀ ਗੱਲ ਸੁਣ, ਸੁਣ ਤੂੰ ਮੇਰਾ ਭਰਾ ਗਾ, ਜਾਂ ਤੈਨੂੰ ਦੋ ਹਜ਼ਾਰ ਹੋਰ ਦੇ ਦਾਂਗੇ, ਦੇ ਦੋ ਵੀ ਦੋ ਹਜ਼ਾਰ ਹੋਰ ਦੇ ਦੇ, ਦੇ ਦੇ ਚੱਲ ਹੁਣ ਕੋਈ ਨਾ, ਇੰਨੀ ਕੁ ਰੱਖ, ਦੇ ਦੇ ਦੋ ਹਜ਼ਾਰ।
ਮੈਂ ਕਿਹਾ ਰੱਬ ਲਾ ਦੀ ਗੱਲ ਇਹ ਕਹੂੰ।
ये भैंस उभर जाती दूसरे तरफ बेचनी चाह रहा, ये भैंस और तरफ बेचनी चाह रहा नहीं है।
ਇਹ ਕਹਿੰਦਾ ਵੇਚ ਲਾਂਗੇ ਵੇਚ ਲਾਂਗੇ ਅੰਕਲ, ਡੂਢ ਦਾ ਮੁੱਲ ਕਰਿਆ। ਮੈਂ ਕਿਹਾ ਇੱਕ ਚਾਲੀ ਦੀ ਲੈ ਆਓ। ਕਹਿੰਦਾ ਮੈਨੂੰ ਲਾ ਮੈਂ ਹੁਣ ਤੂੰ ਲਾਏਂਗਾ ਪੈਸੇ ਸਾਨੂੰ ਉਹ, ਅ, ਮੈਂ ਥਣ ਜਾਵਾਂਗੇ, ਨਹੀਂ ਚੁੱਪ ਕਰ ਜਾਂਗੇ।
ਕਿੰਨੇ ਦੀ ਦੇਣੀ ਹੈ ਇਸ ਵਾਰ?
ਬਈ ਇਹ ਐ ਕਹੇ ਇਹਨੂੰ, ਇਹ ਆਦਾ ਕਿ ਤੀਸ ਤੋਂ ਉਹ ਮੰਗ ਰਹਾ, ਮੈਂ ਕੌਣ ਮੰਗ ਰਹਾ?
ਇੱਕ ਤੀਹ।
ਮੰਗ ਲੈ ਆ ਤੀਸ ਦੀ ਕੀ ਕਹ ਰਹਾ ਹੈ? ਤੂੰ ਤੀਸ ਕੀ ਕਹੀ ਤਾਂ ਮੈਂ ਮੈਂ ਮੁਕਤ
चलो तुम तेरा माल है, दो मांग
ਕਿੰਨੇ ਦੀ ਕਹਿਣਾ ਤੂੰ?
ਤੂੰ ਤੂੰ ਦੱਸਣਾ
ਮੈਨੂੰ ਤਾਂ ਸਮਝ ਹੀ ਨਹੀਂ ਆਈ ਕਿਵੇਂ ਕਿਹਾ ਤੂੰ।
ਕੀ ਕੀ ਆ
ਮੈਂ ਤਾਂ ਇੱਕ ਚਾਲੀ ਕੀ ਕਹੀ ਆਹਾ ਪਰਲੀ।
ਤੂੰ ਕਿੰਨੇ ਲੈਣਾ ਮੰਗੇ ਯਾਰ ਦੱਸ।
ਯਾਰ ਜੇ ਮੈਂ ਇਹਦੇ ਮਗਰ ਲੱਗ ਕੇ ਫੇਰ ਤਾਂ ਗਾਲਾਂ ਹੀ ਖਾਊਂਗਾ।
ਹਾਂ ਫੇਰ ਚੁੱਪ ਕਰ ਜਾਓ, ਫਿਰ ਮੈਂ ਤੇ ਫਾਇਦਾ ਹੀ ਨਹੀਂ ਆਉਂਦਾ।
ना मांगा फड़ा के लांगे से चल इनके बबलो टाइम होता है।
ਆ ਫੜਾਈ ਉਰੇ ਪੈਸੇ, ਪੈਸੇ ਫੜਾ ਦੇ, ਫੜਾ ਦੇ।
ਟਾਈਮ ਹੋਤਾ ਤੂੰ ਕਿਹੜਾ ਮੇਰੇ ਗਾਡੀ ਭਰੀ ਜਾਂਦਾ? ਟਾਈਮ ਹੋਤਾ ਮੈਂ ਪੈਸੇ ਨਹੀਂ ਦਿੰਦਾ ਤੈਨੂੰ। ਤੂੰ ਕਦੇ ਜੇ ਪੈਸੇ ਦਿੱਤੀ ਕਿਤੇ ਮੈਂ ਦੱਸਦਾ ਤੇ ਸਾਰੀ ਉਮਰ ਇੱਥੇ ਪੈਸੇ ਦੀ ਤੁਝੇ ਮੈਂ ਪੈਸੇ ਅੱਡ ਵੇਚ ਦੂੰ ਤੁਹਾਰੇ ਕੋ ਵੇਚਣੇ ਮੈਂ ਦੇਤਾ ਨਹੀਂ।
ਚੱਲ ਪੁੱਤ ਕੋਈ ਕੋਈ ਨਾ ਪੁੱਤ, ਦੋ ਉੱਤੇ ਕਰਤੀ ਬਸ,
ਕਿੰਨੇ ਦੀ? ਕਿੰਨੇ ਦੱਸ ਦੱਸ ਪੁੱਤ ਨੂੰ ਨਹੀਂ ਹੋਣੀ ਬਾਈ। ਆ ਫੜ ਮਾਣ ਹੈ ਮੈਂ ਫੜ ਕੇ ਲੈ ਬਾਈ ਗੱਲਾਂ ਕਰਦੇ। ਹਾਂ ਲੈ ਫੜ, ਨਹੀਂ ਹੋਣੀ ਲੈ ਫੜ।
ਜਾਂ ਦੋ ਉੱਤੇ।
ਰੱਖ ਲੈ ਭਾਈ ਬਣ ਕੇ।
ਨਹੀਂ ਹੁਣ ਉਹ ਦਿੰਦਾ ਕਿਉਂ ਨਹੀਂ?
ਮੈਂ ਕਿਹਾ ਚੱਲ ਦੇ ਲੈ ਕੇ ਭਜਦਾ ਤੇਰੇ ਮੈਦਾਨ 'ਚ ਭਜਦਾ ਨਹੀਂ ਮੈਂ।
ਓਏ ਫਿਰ ਭੈਣ ਇੱਕ ਗੱਲ ਸੁਣ ਲੈ।
ਕਿਹੜੇ ਜਮਾਨ 'ਚ ਭਜਦਾ ਨਹੀਂ ਮੈਂ ਕਹਿੰਦਾ। ਹਾਂ।
ਕਦੇ ਤੇਰੀਆਂ ਪਕਾਈਆਂ, ਕਦੇ ਸਾਡੀ ਵੀ ਰੱਖ ਲੈ, ਜੇ ਤੂੰ ਨਹੀਂ ਰੱਖਦਾ।
ਲੈ ਫੜ, ਲੈ ਫੜ, ਨਹੀਂ ਦਿੰਦਾ, ਲੈ ਫੜ, ਲੈ ਜਾ ਜਾ ਜਾ।
ਲਿਆ ਯਾਰ, ਉਰੇ ਕਰ ਕਰ ਉਰੇ ਆ ਫੜੇ।
ਨਾ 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 ਲੈ ਲੈ ਜਾ ਦੇ ਯਾਰ, ਜਾ ਯਾਰ, ਜਾ
ਭੱਜਾ। ਆਈ ਕਾ ਗਲਤ ਕਰਾਉਣੇ ਆ।
ਕਿੰਨੇ ਦੀ?
ਰੱਖ ਲੈ।
ਬੋਲ, ਦੱਸੇਗਾ ਮੈਨੂੰ ਪਹਿਲਾਂ।
ਤੈਨੂੰ ਜਦੋਂ ਕਹਿ ਦਊਂਗਾ।
ਆ ਫੜ ਯਾਰ, ਲੈ।
ਦੇਖ ਲੈ, ਮੇਰੀ ਇਹ ਗੱਲ ਨਹੀਂ ਮੰਨਦਾ, ਦੇਖ ਲੈ।
ਅੱਜ ਇਹਨੂੰ ਤਾਂ ਬਣਾ ਲਿਆ ਸੀਗਾ।
ਉਹ ਜਿਵੇਂ ਆਖਿਆ ਹੋਵੇ ਮੈਂ ਕਹਿ ਦੇਣਾ।
ਓਏ ਇਹ ਨਾ ਅਸਲੀ ਉਹ ਆ।
ਓਏ ਲਿਆ ਤੂੰ ਕੀ ਅਸਲੀ ਲਿਆ ਓਏ।
ਬਹੁਤ ਸੁਣ ਲਾ।
ਹਾਂ।
ਅੱਜ ਮੇਰੀ ਰੱਖ ਲੈ ਵੀਰ ਬਣ ਕੇ।
ਦੱਸ।
ਭਾਈ ਬਣ ਕੇ ਮੇਰੇ, ਓਏ ਮੰਨ ਲੈ ਭੈਣ।
ਉਹ ਤਾਂ ਮੈਂ
ਉਹ ਤੇ ਮੈਨੂੰ ਹਜ਼ਾਰ ਦੇ ਕਿ ਨਹੀਂ, ਉੱਥੇ ਹੀ ਵੇਗੀ ਤੇਰੀ ਤਾਂ, ਮੈਨੂੰ ਹਜ਼ਾਰ ਦੇ
ਕਰ ਲੂਗਾ।
ਹਜ਼ਾਰ ਦੇ ਦੀ।
ਕਰਮੈਲ ਦਾ ਸੌਦਾ ਹੋਇਆਗਾ।
ਚਾਲੀ ਲੱਗਤਾ।
ਗਿਣ ਲਾ, ਘੱਟ ਹੈ ਤਾਂ।
ਉਹ ਮੇਰੀ ਗੱਲ ਸੁਣ ਓ ਯਾਰ, ਹੁਣ ਕਿਉਂ ਮੰਨ ਲੈ ਹੁਣ।
ਨਹੀਂ ਨਹੀਂ ਜੀ, ਆਪ ਨੂੰ ਨਹੀਂ ਪਈ, ਉਹਨੂੰ ਵੀ ਦੱਸਿਆ।
ਜਾਂ ਸੋਲਾਂ ਦੀ ਆ ਯਾਰ।
ਨਹੀਂ ਮੈਂ ਕਿਹਾ।
ਲੈ।
ਓਏ ਨਹੀਂ ਨਹੀਂ, ਰਹਿਣ ਦੇ।
ਉਹ ਪਹਿਲਾਂ ਮੇਰੀ ਵੀ ਸੁਣ ਲਾ।
ਓਏ ਸੁਣੀ ਹੈ ਜੀ, ਤੁਹਾਡੀ ਸੁਣੀ ਹੈ ਨੇ।
ਲਾ ਵੀ ਸੋਲਾਂ ਕਹਤਾ ਮੈਂ।
ਨਹੀਂ ਜੀ, ਸਵਾ ਦੀ ਦੇਊਂਗਾ ਲਾਸਟ ਜੇ ਲੈ ਕੇ ਜਾਣੀ ਹੈ ਯਾਰ, ਇਹ ਤੋਂ ਘੱਟ ਛੱਡ ਕੇ ਕਹੇ ਯਾਰ, ਛੱਡ ਕੀ ਹੈ ਜੇ ਲੈ ਕੇ ਜਾਣੀ ਹੈ, ਇਹ ਤੋਂ ਘੱਟ ਨਹੀਂ ਆਂਦੇ। ਓ ਨਹੀਂ ਯਾਰ, ਕਿੰਨੇ ਨਹੀਂ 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 ਨਹੀਂ, ਮੈਂ ਕਿਹਾ ਯਾਰ, ਓ ਨਾ ਬਾਈ ਯਾਰ, ਓ ਨਾ ਮੈਂ ਕਿਹਾ।
ਉਹ ਇੱਕ ਮਿੰਟ ਖੜ ਵੀ।
ਉਹ ਗੱਲ ਸੁਣੋ, ਕਦਰ ਕਰਿਆ ਕਰੋ।
ਉਹ ਤਾਂ ਬਾਬਾ ਬੰਦੇ ਨਿਕਲ ਭੈਣ ਚੋਦ ਦਾ ਕੰਮ ਹੈ ਇਹ ਤਾਂ। ਗੱਲ ਮੈਂ ਵੀ ਤੁਹਾਨੂੰ ਕਹਿੰਦਾ ਚੁੱਪ ਕਰਕੇ ਬੱਚਾ ਲਾਣਾ ਬਸ, ਆਹੀ ਕੁਛ।
ਉਹ ਮੇਰੀ ਵੀ ਰੱਖ ਲੈ।
ਨਹੀਂ, ਬਾਲੀ ਚੰਗੀ ਹੈ ਬਾਬਾ ਯਾਰ।
ਨਾਸਰ ਦੀ ਕਹਿੰਦਾ ਮੈਨੂੰ ਸਾਡੇ ਮਰਜ਼ੀ ਦੀ ਕਹਿੰਦਾ, ਮੈਂ ਕਿਹਾ ਕੱਚੀ ਪਿੱਲੇ।
ਜਾਂ ਹੋਰ ਲੈ ਲਈ ਦੋ।
ਉਹ
ਚਲੋ।
ਠੀਕ ਹੈ ਤਾਂ ਮੰਗਿਆ ਮੈਨੇ ਲਾਉਂਦਾ ਚੱਲ।
ਇਹ ਮੈਂ ਸਰ ਕਹਿੰਦਾ ਨੂੰ ਜਤਲਾ ਖਾਮ
ਹਾਂ, ਲਾਓ ਬੱਚਾ। ਨਹੀਂ।
ਬਸ ਕੋਈ ਨਾ ਜੀ। ਉਰੇ ਆ ਗੱਲ।
ਜਿਵੇਂ ਮਰਜ਼ੀ ਉਹ ਬਾ ਯਾਰ ਆ ਬੈਠਾ, ਆਹੀ ਕੋਈ ਚੱਕਰ ਨਾ।
ਜੈ ਹਾਂ ਸਰੇ ਵਾਲੇ ਕਿੰਨੇ ਦੀ? ਹਾਂ ਜਾਂ ਨਾ?
ਬਸ ਤੇਰਾ ਪਤਾ ਲੱਗ ਨਹੀਂ, ਮੈਂ ਤਾਂ ਕਹਿੰਦਾ ਵੀਹ ਦਾ ਬੱਚਾ ਲਾਓ ਜੀ ਮੇਰੇ ਕਹਿੰਦੇ।
ਤੂੰ ਗੱਲ।
ਉਹ ਵੀਹ ਦਾ ਬੱਚਾ ਕਿੱਧਰੋਂ ਲਾ ਲਓ ਯਾਰ, ਉਰੇ ਆਸੀਨ ਕਿੱਥੇ ਕਿ
ਲੈ ਤਾਂ ਬਾਈ ਚੱਲ ਯਹਾਂ ਕੋ। ਉਹ ਪਹਿਲਾਂ ਗੱਲ ਸੁਣ।
ਪਹਿਲਾਂ ਮੇਰੀ ਬਾਤ ਐਸੇ ਬਹਿਸ ਸੇ ਭਾਗ ਤੱਕ ਪੈਸੇ ਮਿਲ ਜਾਣਗੇ ਜਿੰਨੇ ਤੈਨੂੰ ਕਹਤੇ ਪਾਸੇ ਹੋ ਜਾ।
ਨਹੀਂ, ਉਹਨੇ ਨਹੀਂ ਦੇਣੇ। ਉਹ ਖਰਚਾ ਬਸ ਖਰਚਾ ਉਹ ਕੋਈ ਨਹੀਂ।
ਹੁਣ ਮੇਰੀ ਸੋਨੀ ਸ਼ਰਮਾ ਜੀ,
ਨਹੀਂ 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 ਹੋਣੀ ਨਾ।
ਪਹਿਲਾਂ ਛੱਡ ਛੱਡ।
ਨਾ ਜੋੜ ਤੇ ਲੈਣਾ ਨਾ
ਫਿੱਟੇ ਨੂੰ ਕਰਤੂਤ ਦਾ ਕਮਾਲ ਹੋ
ਗਿਆ। ਹੁਣ ਪਾਸੇ ਹੁਣ ਹੁਣ ਪਾਸੇ ਹੋ ਜਾ, ਹੁਣ ਬਾਥਰੂਮ ਕਿਆ ਤੇ ਜੋੜ।
ਕਿਉਂ ਯਾਰ, ਹੁਣ ਤੂੰ
ਹੁਣ ਸਰਪੰਚਾਂ
ਓਏ ਇੱਕ ਮਿੰਟ, ਇੱਕ ਮਿੰਟ, ਓਏ ਇਹਨੂੰ ਛੱਡ ਦੇ ਪੀਟੂ, ਤੂੰ ਤਾਂ ਛੱਡ।
ਤੁਸੀਂ ਜਾਣੀ ਨਹੀਂ ਜਿਵੇਂ ਦੱਸੋ ਪਾਸੇ ਜਾ ਕੇ ਫਿਰ ਤੁਹਾਡੀ ਪੈਰ ਕਿੱਥੇ ਜੇ? ਹਾਂ ਨਹੀਂ ਕਿ ਪੈਰ ਚ ਨਹੀਂ ਨਹੀਂ, ਤੇਰੀ ਪੈਰ ਤੂੰ ਲੱਗਿਆ।
ਇੱਕ ਮਿੰਟ ਪੁੱਤ, ਇੱਕ ਮਿੰਟ। ਇੱਧਰ ਮੇਰੀ ਗੱਲ ਸੁਣ।
ਛੱਡ ਗਿਆ ਨੇ।
ਇੱਧਰ।
ਆਪਣੀ ਗੱਲ।
ਉਹ ਗੱਲ ਸੁਣ ਬਈ।
ਉਹ ਨਹੀਂ ਹੋਣੀ, ਨਹੀਂ ਨਹੀਂ ਯਾਰ, ਹੋਣੀ ਨਹੀਂ ਸਿੱਧੀ ਪੈਰ ਪਾਸ।
ਦੇਖ ਲੈ,
ਉਹ ਘੁੱਕ ਗਿਆ।
ਹੁਣ ਬੋਲੀ ਨਾ, ਮੈਂ ਕਿਹਾ ਹੁਣ ਬੋਲੀ ਨਾ। ਕੋਈ ਨਹੀਂ, ਕੋਈ ਨਹੀਂ।
ਵੱਧ ਲਾਉਂਦੇ ਆ।
ਗਲਤ ਨਹੀਂ ਕਰ ਛੱਡ ਦੇ, ਗਲਤ ਨਹੀਂ ਕਰਨਾ।
ਮੈਂ ਤਾਂ ਤੁਹਾਡੇ ਯਾਰ ਮੈਂ ਨੇੜੇ ਕਹਿ ਇਹਨੂੰ ਨਹੀਂ ਮੋੜਦਾ।
ਛੱਡੀ ਛੱਡ, ਉਹ ਛੱਡ ਦੇ, ਬਹਿ ਜਾ, ਬੈਠ ਜਾ ਸਿੱਠਾ।
ਕਿੰਨੇ ਦੀ ਬਣਾਇਆ?
ਬਾ ਬੋਲੀ ਨਾ ਹੁਣ।
ਕਿੰਨੇ ਦੀ?
ਚੁਰਾਸੀ ਦੀ ਆ।
ਨਹੀਂ ਮੈਂ
ਇੱਧਰ ਗੱਲ ਸੁਣ, ਜਾਂ ਪੰਚਾਇਤੀ ਸੌਦਾ ਜਾਂ ਸਾਢੇ ਅੱਠ ਦੀ ਆ। ਬਹਿ ਜਾ, ਬੈਠ ਜਾ, ਬੈਠ ਜਾ ਸੇਠ ਜੀ, ਸਹੀ ਹੈ।
ਕਿੰਨੇ ਦੀ ਹੋ ਗਈ ਹੁਣ?
ਪਚਾਸੀ ਦੀ। वो भैंस संग अच्छी थी।
बहुत बढ़िया।
ये कह रहा नब्बे।
ਕਹਿੰਦਾ ਇਹ ਤਾਂ ਊਂ ਹੋਈ ਖੜੀ ਐ ਐਸੀ, ਮੈਂ ਕਿਹਾ ਵੀ ਛੋੜ ਦੇ।
ਨਹੀਂ ਕਰੀ ਆਹੀ ਮੈਂ ਵੇਚੀ।
ਨੰਬਰ ਦੇ ਦੇ।
ਮੈਂ ਪੈਸਾ ਦਾ ਮਤਲਬ ਕਰਿਆ ਹੈਗਾ ਕਦੇ ਜੋ।
ਸਹੀ ਹੈ।
ਤੂੰ ਯਾਰ ਮੇਰੀ ਵੀ ਰੱਖ ਲੈ, ਹਲ ਫੜ।
ਹਾਂ।
ਨਾ ਤੇਰੀ ਚਾਲੀ ਦੀ ਵਿਕੇ, ਨਾ ਤੇਰੀ ਪੰਜਾਹ ਦੀ ਵਿਕੇ। ਮੈਨੂੰ ਕੋਈ ਗੱਲ ਇਹੋ ਜੀ ਕਹਿ ਦੇ ਵੀਰ ਬਣ ਕੇ, ਮੈਂ ਹੁਣ ਕਹਿ ਦਿਆਂ ਕੋਈ ਗੱਲ ਹੈ ਜਾਂ ਪੰਦਰਾਂ ਤੈਨੂੰ ਕਿਹਾ ਜਾ।
ਬਸ।
ਆਪਦੀ ਵੀ ਨਹੀਂ ਦਿੰਦਾ ਨੀ ਕੋਈ ਕਿੱਲੇ ਤੇ।
ਉਧਾਰ ਵੀ ਕੋਈ ਪੈਸਾ ਨਹੀਂ।
ਨਾ ਨਾ,
ਯਾਰ ਭਾਲਾ ਮੈਨੂੰ ਖੜਾ ਸਾਡੇ ਦਾ ਆਧਾਰ ਆਪੀ ਹੈ, ਸਾਡੇ ਦਾ ਜੇਬ 'ਚ ਹੀ ਹੈ ਰੁਪਈਏ ਤੇ ਇਹ ਖੜਾ ਬਸ।
पैसों की चूत नहीं है।
ਕੋਈ ਨਹੀਂ।
ये हमारे आदमी है सब।
ਇਹ ਖੜਾ
पैसों की बात मत सुनाओ किसी को भी।
ਆਟਾ ਲਾ ਵੀ ਨਾ ਦੇ।
ना भाई, मैं भी बहुत
ਮੈਂ ਇੱਕ ਸੁਣਾ, ਉਹ ਕਹਿੰਦਾ ਦਿੱਲੀ ਦੂਰ ਆ। ਉਹੀ ਇੱਕ ਪੰਦਰਾਂ। ਕੀ ਹਾਲ ਆ ਜੀ? ਠੀਕ ਹੋ? ਠੀਕ ਹੈ ਜੀ, ਠੀਕ ਹੈ ਵੀਰੇ।